ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਗੁਰੂ ਨਾਨਕ ਪੁਰਬ ਦੀਆਂ ਵਧਾਈਆਂ ਦਿੰਦੇ ਹੋਏ ਕਿਹਾ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ। ਉਹਨਾਂ ਦੀਆਂ ਪ੍ਰੇਰਣਾਦਾਇਕ ਸਿੱਖਿਆਵਾਂ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਸਾਨੂੰ ਸਖਤ ਮਿਹਨਤ, ਸੇਵਾ, ਸਮਾਨਤਾ ਅਤੇ ਅਧਿਆਤਮਿਕਤਾ ਦਾ ਸੰਦੇਸ਼ ਦਿੰਦੀਆਂ ਹਨ।
ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਹਾਰਦਿਕ ਵਧਾਈਆਂ, ਸ਼ੁਭ ਕਾਮਨਾਵਾਂ। ਗੁਰੂ ਨਾਨਕ ਸਾਹਿਬ ਦਾ ਪੂਰਾ ਜੀਵਨ ਸਮਾਜ 'ਚ ਜਾਤੀਵਾਦ, ਅਡੰਬਰ, ਵੱਖਵਾਦ, ਉਹਨੂੰ ਹਟਾਉਣ ਵਾਸਤੇ ਉਹਨਾਂ ਨੇ ਲਗਾਇਆ ਔਰ ਵਿਸ਼ਵ ਦਾ ਭਾਈਚਾਰਾ, ਵਿਸ਼ਵ 'ਚ ਏਕਤਾ, ਸਦਾਚਾਰ, ਸ਼ਾਂਤੀ, ਸਮਰਸਤਾ, ਸੇਵਾ, ਸਹਿਸ਼ਨੁਤਾ, ਅਧਿਆਤਮਿਕ ਚੇਤਨਾ ਦਾ ਉਹਨਾਂ ਨੇ ਰਸਤਾ ਪੂਰੇ ਵਿਸ਼ਵ ਨੂੰ ਦਿਖਾਇਆ। ਪੂਰੇ ਵਿਸ਼ਵ ਦੇ ਵਿੱਚ ਨਾਨਕ ਨਾਮ ਲੇਵਾ, ਪੂਰੇ ਵਿਸ਼ਵ 'ਚ ਸੰਗਤ ਹੈ ਔਰ ਪੂਰੇ ਵਿਸ਼ਵ ਦੇ ਅੰਦਰ ਉਹਨਾਂ ਦੀਆਂ ਜਿਹੜੀਆਂ ਉਪਦੇਸ਼ ਨੇ, ਉਹਨਾਂ ਨੇ ਜਿਹੜੀਆਂ ਆਪਣੇ ਸਮੇਂ 'ਚ ਬੜੇ ਸਹਿਜ ਰੂਪ 'ਚ ਬੜੀ ਗਹਿਰੀ ਗੱਲਾਂ ਕਹੀਆਂ, ਜਿਹੜੇ ਉਹਨਾਂ ਦੇ ਉਪਦੇਸ਼ ਨੇ, ਉਹ ਜੀਵਨ ਦੇ ਅੰਦਰ ਲੋਕ ਮੰਗਲ ਦੀ ਸਾਧਨਾ ਦਾ ਉਤਕ੍ਰਿਸ਼ਟ ਉਦਾਹਰਣ ਨੇ। ਹਮੇਸ਼ਾ ਹੀ ਮਾਨਵਤਾ ਨੂੰ, ਮਾਨਵਤਾ ਦੇ ਲਈ ਇੱਕ ਮਾਰਗਦਰਸ਼ਕ ਦੇ ਰੂਪ 'ਚ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਸਦੀਆਂ ਤੱਕ ਸਾਨੂੰ ਰਸਤਾ ਦਿਖਾਉਂਦੇ ਰਹਿਣਗੇ ਔਰ ਗੁਰੂ ਨਾਨਕ ਸਾਹਿਬ ਦਾ ਆਸ਼ੀਰਵਾਦ ਅੱਜ ਵੀ ਪੂਰੇ ਵਿਸ਼ਵ ਦੇ ਅੰਦਰ ਜਾਤੀਵਾਦ ਦੇ ਖਿਲਾਫ, ਅਡੰਬਰ ਦੇ ਖਿਲਾਫ, ਅਲਗਾਵਵਾਦ ਦੇ ਖਿਲਾਫ ਲੜਨ ਵਾਸਤੇ ਸਾਨੂੰ ਪ੍ਰੇਰਨਾ ਦਿੰਦਾ ਹੈ। ਔਰ ਅੱਜ ਦੇ ਗੁਰਪੁਰਬ ਤੇ, ਪ੍ਰਕਾਸ਼ ਪੁਰਬ ਤੇ ਸਾਰੀ ਹੀ ਨਾਨਕ ਨਾਮ ਲੇਵਾ ਸੰਗਤ ਨੂੰ ਹਾਰਦਿਕ ਸ਼ੁਭਕਾਮਨਾਵਾਂ।